ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੁਖਾਨੰਦ, ਇਹ ਪਿੰਡ ਮੋਗੇ ਜ਼ਿਲ੍ਹੇ ਦਾ, ਬਾਘਾ ਪੁਰਾਣਾ ਇਹਨੂੰ ਤਹਿਸੀਲ ਪੈਂਦੀ ਹੈ। ਲਗਭਗ ਇਹ ਲਾਸਟ ਪਿੰਡ ਹੈ ਇਸ ਸਾਈਡ ਤੋਂ ਮੋਗੇ ਜ਼ਿਲ੍ਹੇ ਦਾ, ਕਿਉਂਕਿ ਇਦੋਂ ਅੱਗੇ ਜਿਹੜਾ ਜ਼ਿਲ੍ਹਾ ਸ਼ੁਰੂ ਹੁੰਦਾ ਦੋਸਤੋ ਉਹ ਬਠਿੰਡਾ ਵੀ ਹੈ ਤੇ ਫਰੀਦਕੋਟ ਵੀ ਹੈ। ਸੁਖਾਨੰਦ ਆਪਣੇ ਆਪ 'ਚ ਇੱਕ ਮਸ਼ਹੂਰ ਜਿਹਾ ਪਿੰਡ ਹੈ ਤੇ ਨੇੜੇ ਇਹਦੇ ਪਿੰਡਾਂ ਦੀ ਜੇ ਗੱਲ ਕਰੀਏ ਤਾਂ ਸਾਹੋਕੇ, ਚੀਦਾ, ਇਹ ਤੋਂ ਇਲਾਵਾ ਭਗਤਾ ਭਾਈ ਕਾ, ਵਾਂਦਰ, ਡੋਡ, ਇਹ ਇਹਦੇ ਆਸ-ਪਾਸ ਦੇ ਪਿੰਡ ਹੈ। ਮੈਂ ਜਿਹੜੇ ਘਰ ਚੋਂ ਵੀਡੀਓ ਬਣਾ ਰਿਹਾ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਪਸ਼ੂ ਰੂਟੀਨ 'ਚ ਹੁੰਦੇ ਆ ਵਿਕਰੀ ਵਾਲੇ। ਅੱਜ ਦੀ ਜਿਹੜੀ ਵੀਡੀਓ ਹੈ ਇਹਦੇ 'ਚ ਪੰਜ ਨਗ ਤੁਹਾਨੂੰ ਦਿਖਾਉਣੇ ਆ। ਪੰਜਾਂ ਦੇ ਵਿੱਚ ਦੋ ਗਾਵਾਂ ਇਸ ਸਾਈਡ ਤੇ ਆ, ਜਿਨ੍ਹਾਂ 'ਚੋਂ ਇੱਕ ਜਰਸੀ ਨਸਲ 'ਚ ਪੈਂਦੀ ਗਾਂ ਜਿਹੜੀ ਉਹ ਤਾਜੀ ਸੂਈ ਵੀ ਹੈ, ਦੁੱਧ ਹਾਲਾਂਕਿ ਚੋਇਆ ਹੋਇਆ, ਕਿਉਂਕਿ ਵੀਡੀਓ ਜਿਹੜੀ ਉਹ ਅਸੀਂ ਬਣਾ ਰਹੇ ਹਾਂ ਲਗਭਗ ਟਾਈਮ 12 ਵਜੇ ਦਾ। ਸੋ ਇਹ ਤੁਹਾਨੂੰ ਜਰਸੀ ਪੱਖ 'ਚ ਪੈਂਦੀ ਜਾਂ ਇਹ ਕਹ ਲਓ ਵੀ ਜਰਸੀ ਕ੍ਰਾਸ ਵੈੜ ਵੀ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਊਂਗਾ। ਲਾਸਟ ਤੱਕ ਵੀਡੀਓ ਦੇਖਦੇ ਰਹੋ। ਪਸ਼ੂ ਜਿਹੜਾ ਵੀ ਖਰੀਦਣਾ ਹੋਇਆ ਉਹਦੀ ਤਸੱਲੀ ਤੁਸੀਂ ਕਰਨੀ ਹੈ, ਨੰਬਰ ਬਾਈ ਦਾ ਸਕਰੀਨ ਉੱਤੇ ਚੱਲੂਗਾ। ਪਹਿਲੇ ਨੰਬਰ ਵਾਲੀ ਗਾਂ ਤੋਂ ਸ਼ੁਰੂਆਤ ਕਰਦੇ ਹਾਂ, ਉਸ ਤੋਂ ਬਾਅਦ ਚੈੱਕ ਕਰਕੇ ਇਧਰਲੇ ਸਾਈਡ ਤੇ ਤੀਜੇ ਨੰਬਰ ਤੇ ਮੱਝ ਦਿਖਾ ਦੂੰਗਾ। ਫਿਰ ਆਪਾਂ ਸ਼ੁਰੂਆਤ ਕਰਾਂਗੇ ਪਰਲੀ ਖੁਰਲੀ ਤੇ ਬੱਧੇ ਜਿਹੜੇ ਦੋ ਪਸ਼ੂ ਆ ਉਹਨਾਂ ਦੀ ਵੀਡੀਓ ਬਣਾਉਣ ਦੀ। ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਬਾਤ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਆਪਣਾ ਦੱਸ ਦਿਓ ਵੀਰੇ।
ਨਾਮ ਹਰਮੀਤ ਸਿੰਘ ਹੈ ਜੀ, ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ ਜੀ।
ਹਰਮੀਤ ਬਾਈ, ਹਰ ਰੋਜ਼ ਪਸ਼ੂ ਹੁੰਦੇ ਆ ਵਿਕਰੀ ਵਾਲੇ?
ਹਾਂਜੀ, ਹਰ ਰੋਜ਼ ਪਸ਼ੂ ਹੁੰਦੇ ਜੀ।
ਅੱਛਾ, ਅੱਜ ਪੰਜ ਨਗ ਆਪਾਂ ਦਿਖਾਉਣ ਲੱਗੇ ਹਾਂ।
ਹਾਂਜੀ।
ਪਹਿਲੇ ਨੰਬਰ ਤੇ ਜਿਹੜੀ ਵੈੜ ਖੜੀ ਹੈ, ਕਿੰਨਵਾਂ ਸੂਆ ਇਹਨੇ ਸੂਣਾ?
ਇਹ ਬਾਈ ਜੀ ਦੂਜਾ ਸੂਆ ਸੂਣਾ ਜੀ, ਤੇ ਕੰਨਾਂ ਵਾਲੇ ਦੰਦ ਨੇ ਮਾੜੇ ਮਾੜੇ ਚੱਕਿਆ ਸਿੱਟੇ ਵੇ ਹੈਗੇ ਆ, ਮੰਨ ਲਓ ਛਿੱਗੀ ਮੰਨ ਲਓ ਚਾਹੇ ਇਹਨੂੰ ਜਵਾਨ ਮੰਨ ਲਓ ਜੀ। ਤੇ ਬਸ ਤਿਆਰੀਆਂ ਚ ਬਿਲਕੁਲ ਇਹ।
ਠੀਕ ਹੈ, ਠੀਕ ਹੈ ਬਾਈ।
ਹਾਂਜੀ ਹਾਂਜੀ।
ਡਿਮਾਂਡ ਕੀ ਰੱਖਦੇ ਹੋ ਹਰਮੀਤ ਬਾਈ?
ਡਿਮਾਂਡ ਆ ਜੀ ਆਪਣੇ ਸਾਰੇ ਪਸ਼ੂਆਂ ਦੀ ਫਿਕਸ ਜੀ ਡਿਮਾਂਡ ਹੋਊਗੀ, ਤੇ ਬਾਹਲਾ ਮੁੱਲ ਨਹੀਂ, 1,10,000 ਦੀ ਵੈੜ ਦੇਵਾਂਗੇ ਜੀ ਆਪਾਂ ਇਹ।
ਖੋਲ ਲਾ ਬਾਈ। ਦੋਸਤੋ 1,10,000 ਦੀ ਵੈੜ ਮਿਲੂਗੀ। ਸੂਣ ਦੀਆਂ ਤਿਆਰੀਆਂ 'ਚ ਹੈ, ਰੁੱਖ ਤੋਂ ਪਤਾ ਲੱਗਦਾ। ਮੈਂ ਜੋ ਖਾਸ ਇਹਦਾ ਦੇਖ ਰਿਹਾ ਦੋਸਤੋ, ਇਹਦੇ ਥਣ ਬੜੇ ਚੰਗੇ ਆ, ਹਵਾਨਾ ਸੋਹਣਾ ਰੱਖੂਗੀ। ਕਈ ਭਰਾ ਵਿਖਾਵੇ ਵਾਲਾ ਹਵਾਨਾ ਭਾਲਦੇ ਆ ਤੇ ਸਾਈਜ਼ ਵੀ ਇਦਾਂ ਦਾ ਵੀ ਤੁਹਾਨੂੰ ਖੜੀ ਵੀ ਸੋਹਣੀ ਲੱਗੂਗੀ ਤੇ ਨਾਲ ਹਵਾਨਾ ਫਿਟਿੰਗ ਵਾਲਾ ਵੀ ਹੈ, ਕਿਉਂਕਿ ਖੁੱਚਾਂ ਤੋਂ ਉੱਤੇ ਆ। ਸੂਣ ਦੀ ਤਿਆਰੀ 'ਚ ਆ, ਪਰ ਸੂੰਦੀ ਸੂੰਦੀ ਹਵਾਨਾ ਹੋਰ ਭਰ ਜੂਗੀ। ਥਣ ਬਹੁਤ ਸੋਹਣੇ ਆ ਦੋਸਤੋ, ਇਸ ਪੱਖ ਤੋਂ ਬੜੀ ਚੰਗੀ ਰਹੂਗੀ। ਚਵਾਈ ਤੁਸੀਂ ਚੋ ਕੇ ਦੇਖ ਲੈਣੀ ਆ, ਥਣ ਪਾਸ ਹੋ ਜਾਣੇ। ਬਾਕੀ ਜਦੋਂ ਨੂੰ ਵੀਡੀਓ ਪੋਸਟ ਹੁੰਦੀ ਹੈ, ਇਹ ਹੋ ਸਕਦਾ ਬੱਚੇ ਨੂੰ ਜਨਮ ਵੀ ਦੇ ਦੇ, ਤਾਂ ਇਹਦਾ ਥਣਾਂ ਦੀ ਚਵਾਈ ਚੰਗੀ ਨਿਕਲੂਗੀ। ਮੋੜ ਬਈ ਇੱਕ ਗੇੜਾ ਹੋਰ ਕਢਾਈ। ਯੂਨੀਕ ਜਿਹੇ ਰੰਗ ਦੇ ਵਿੱਚ ਦੋਸਤੋ ਇਹ ਸੋਹਣੀ ਗਾਂ, ਟੇਢਾ ਕੱਟ, ਨੀਲੀ ਰਾਵੀ ਨਸਲ ਵਾਂਗੂ ਇਹਦੇ ਮੂੰਹ ਦੇ ਉੱਤੇ ਹੈ। ਬਾਕੀ ਅਗਾੜੀ ਪਿਛਾੜੀ ਇਹਦੀ ਚੰਗੀ ਹੈ, ਸਾਫ ਸੁਥਰੀ ਹੈ ਗਾਂ। ਮੋੜ ਲਾ ਬਈ। ਤੇ ਜੇ ਬੱਚਾ ਵੱਛੀ ਦੇ ਦੇ ਤਾਂ ਜਿਹਨੇ ਖਰੀਦਣੀ ਆ ਉਹਦਾ ਪਲੱਸ ਪੁਆਇੰਟ ਹੋ ਜਾਊਗਾ, ਉਹਨੂੰ ਫਾਇਦਾ ਇਹ ਹੋ ਜਾਣਾ ਵੀ 1,10,000 ਦੇ ਵਿੱਚ ਦੋ ਨਗ ਮਿਲ ਜਾਣੇ ਆ।
ਬਹੁਤ ਸੋਹਣਾ ਹਵਾਨਾ ਦੋਸਤੋ। ਵੱਛੇ ਵਾਲੀ ਗਾਂ ਨਾਲੋਂ ਵੱਛੀ ਵਾਲੀ ਗਾਂ ਤੇ 5-7 ਹਜ਼ਾਰ ਵੱਧ ਵੀ ਲੱਗਦਾ ਹੁੰਦਾ, ਜ਼ਰੂਰ ਲਾ ਲਿਆ ਕਰੋ, ਕਿਉਂਕਿ 1.5-2 ਸਾਲਾਂ 'ਚ ਦੋ ਨਗ ਹੋ ਜਾਂਦੇ ਆ। ਬਹੁਤ ਵੱਡਾ ਫਾਇਦਾ ਫਾਰਮਰ ਦਾ ਜੇ ਕੋਈ ਭਰਾ ਚੰਗੀ ਮਿਹਨਤ ਪਸ਼ੂਆਂ ਤੇ ਕਰ ਰਿਹਾ ਤਾਂ। ਇਹ ਤੋਂ ਬਾਅਦ ਚ ਇੱਕ ਹੋਰ ਤੁਹਾਨੂੰ ਗਾਂ ਦਿਖਾਉਣੇ ਆ। ਬਈ ਇਹ ਕਿੰਨਵਾਂ ਸੂਆ ਹੈ?
ਇਹ ਬਾਈ ਜੀ ਦੂਜਾ ਸੂਆ ਇਹ ਵੀ। ਹਾਂਜੀ, ਤੇ ਇਹ 10 ਦਿਨਾਂ ਦੀ ਕੱਚੀ ਹੈ ਜੀ।
ਠੀਕ ਹੈ।
ਦੁੱਧ ਪਹਿਲਣ ਦਾ 26 ਕਿਲੋ ਦਿੱਤਾ ਬਾਈ ਜੀ ਦਾ, ਇਹ 10 ਦਿਨਾਂ ਦੀ ਕੱਚੀ ਹੈ ਹੁਣ।
ਅੱਛਾ, ਰੇਟ ਇਹਦਾ ਕੀ ਰੱਖਦੇ ਹੋ?
ਰੇਟ ਇਹਦਾ ਜੀ 1,05,000 ਰੁਪਏ।
ਖੋਲੀਂ ਇਹਨੂੰ। ਦੋਸਤੋ, ਜਰਸੀ ਕ੍ਰਾਸ ਹੈ, ਕਾਫੀ ਕਲਰ ਹੈ। ਦੁੱਧ ਪਹਿਲੇ ਸੂਏ 'ਚ ਚੰਗਾ ਦਿੱਤਾ। ਖੈਰ ਥਣ ਬੜਾ ਸੋਹਣਾ ਦਿਸ ਰਿਹਾ ਇੱਥੋਂ, ਅਗਲਾ ਥਣ ਤੁਸੀਂ ਹੁਣ ਦੇਖ ਰਹੇ ਹੋ ਸਕਰੀਨ ਤੇ। ਬਾਕੀ ਬਾਈ ਤੋਰੂਗਾ, ਹਜੇ ਹੈ ਕੱਚੀ ਦੋਸਤੋ। ਇਹ ਜ਼ਿਆਦਾ ਪੱਖ ਇਹਦਾ ਜਰਸੀ ਦਾ, ਪਰ ਇਦਾਂ ਦੀਆਂ ਜਰਸੀਆਂ ਆਮ ਤੌਰ ਤੇ HF ਦੇ ਪੇਟੋਂ ਜਨਮ ਲੈਂਦੀਆਂ। ਬਰੀਡਿੰਗ ਕਰਨੀ ਹੈ ਤਾਂ ਜਰਸੀ ਦਾ ਸੀਮਨ ਲਵਾਉਂਦੇ ਰਹੋਗੇ, ਜਰਸੀ ਬੱਚੇ ਪਾ ਦੂਗੀ। ਹਵਾਨਾ ਫਿਟਿੰਗ ਵਾਲਾ ਇਹਦਾ ਵੀ ਰਹਿਣਾ, ਸੋਹਣਾ ਰੁੱਖ ਹਵਾਨੇ ਦਾ, ਕੱਟ ਵਾਲਾ ਹਵਾਨਾ, ਸਪੇਸ ਫੁੱਲ ਹੈ। ਮੋੜ ਲਾ ਬਾਈ। ਥਣ ਇਹਦੇ ਵੀ ਹੱਥੀਂ ਚੁਆਈ ਵਾਲੇ ਆ। 1,05,000 ਰੇਟ ਹੈ। ਤਿਆਰੀ ਤੇ ਇਦਾਂ ਦੀਆਂ ਵਹਿੜਾਂ ਸੋਹਣੀ ਕੀਮਤ ਵਟਾਉਂਦੀਆਂ, ਕਿਉਂਕਿ ਹਵਾਨਾ ਇਹਨੇ ਬਹੁਤ ਸੋਹਣਾ ਕੱਢਣਾ, ਫਿਕਸ ਰੱਖੂਗੀ ਹਵਾਨਾ। ਇਹ ਤੁਹਾਨੂੰ ਦਿਖਾ ਰਹੇ ਹਾਂ ਦੋਸਤੋ 2 ਨੰਬਰ ਦੇ ਉੱਤੇ। ਹਰਮੀਤ ਬਾਈ, ਜਿਹੜੀ ਇਹ ਝੋਟੀ ਹੈ ਮੱਝ ਵੇਚਣੀ ਆ?
ਹਾਂਜੀ।
ਕਿੰਨਵਾਂ ਸੂਆ ਸੂਈ ਹੈ?
ਇਹ ਬਾਈ ਜੀ ਦੂਜਾ ਸੂਆ ਸੂਈ ਮੱਝ ਤੇ ਰਾਤ ਦੀ ਸੂਈ ਵੀ ਹੈ ਇਹ ਵੀ ਚੋਈ ਵੀ ਹੈ ਮੈਂਹ ਜੀ।
ਠੀਕ ਹੈ।
ਹਾਂਜੀ।
ਅੱਛਾ, ਬੱਚਾ ਕੀ ਦਿੱਤਾ?
ਬੱਚਾ ਕੱਟਾ ਜੀ, ਕੱਟਾ ਨੀਲੀ ਰਾਵੀ ਨਸਲ ਦਾ ਹੈਗਾ, ਮੈਕਸ ਜਾਗ ਆ ਗਿਆ।
ਦੋਸਤੋ, ਨੀਲੀ ਰਾਵੀ ਨਸਲ ਦਾ ਸੀਮਨ ਲਵਾਇਆ ਹੋਣਾ ਬਾਈ ਨੇ। ਮੁਰ੍ਹਾ ਤੋਂ ਨੀਲੀ ਰਾਵੀ ਦੇ ਬੱਚੇ ਆ ਜਾਂਦੇ ਆ, ਪਰ ਸਮੱਸਿਆ ਇਹ ਰਹਿੰਦੀ ਹੈ ਵੀ ਉਦੋਂ ਬਾਅਦ ਚੋਂ ਬੱਚੇ ਕਾਲੇ ਪੈਦਾ ਕਰੇ ਜਾਂ ਉਹ ਨੀਲੀ ਰਾਵੀ ਮਾਰਕਿੰਗ ਵਾਲੇ ਬੱਚੇ ਪੈਦਾ ਕਰੇ, ਇਹ ਨਹੀਂ ਪਤਾ ਲੱਗਦਾ ਕੁਛ। ਹਰਮੀਤ ਬਾਈ, ਇਹਦੀ ਡਿਮਾਂਡ ਕੀ ਰੱਖਦੇ ਹੋ?
ਇਹਦੀ ਲੈਣ ਦੇਣ 1,12,000 ਰੁਪਏ ਜੀ।
ਮਾੜਾ ਇੱਥੇ ਹੀ ਕੇਰਾਂ ਇਹਨੂੰ ਹਿਲਾਈਂ। ਦੋਸਤੋ, ਹਵਾਨਾ ਇਹਦਾ ਗਾਵਾਂ ਵਾਲਾ ਹੈ। ਸੋ ਦੋਸਤੋ, ਇਹ ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ। ਮੱਝ ਥੋੜਾ ਜਿਹਾ ਜਿਵੇਂ ਓਪਰੇ ਘਰ ਦਾ ਕਰਦੀ ਹੁੰਦੀ ਉਵੇਂ ਥੋੜਾ ਘਬਰਾਉਂਦੀ ਹੈ। ਬਾਕੀ ਤੁਸੀਂ ਕੋਲ ਆ ਕੇ ਇਹਨੂੰ ਚੋ ਕੇ ਦੇਖ ਲਿਓ, ਪਾਸ ਕਰ ਲਿਓ। 1,12,000 ਰੇਟ ਹੈ, ਫਿਕਸ ਜਿਹਾ ਹਵਾਨਾ ਦੋਸਤੋ ਇਹਦਾ। ਥਣ ਇਹਦੇ ਜਿਹੜੇ ਉਹ ਤੁਸੀਂ ਵੀਡੀਓ 'ਚ ਦੇਖ ਲਿਆ, ਸਿੰਗ ਦਾ ਡਿਜ਼ਾਈਨ ਦੇਖ ਲਓ ਇੱਕ ਵਾਰ। ਸੋ ਇਹ ਤਾਜੀ ਸੂਈ ਦੂਜਾ ਸੂਆ ਮੱਝ for sale, ਇਹਨੇ ਕੱਟੇ ਨੂੰ ਜਨਮ ਦਿੱਤਾ ਹੈ। ਹਵਾਨਾ ਮੁੱਢ ਚੋਂ ਜੋਸ਼ ਵਾਲਾ, ਧੁਲਿਆਰੇ ਧਲੂਰੇ ਬਾਈ ਨੇ ਪਾਤੇ ਕੁਛ, ਉਹਦੇ ਨਾਲ ਵੀ ਪਸ਼ੂ ਘਬਰਾ ਜਾਂਦਾ। ਸੋ ਇਹ ਇਹਦੇ ਨਾਲ ਕੱਟਾ ਸਾਹਮਣੇ ਤੁਸੀਂ ਦੇਖੋ ਤੇ ਰਾਤ ਦੀ ਸੂਈ ਮੱਝ। ਸੋ ਇਹ ਤੋਂ ਇਲਾਵਾ ਦੋ ਗਾਵਾਂ ਪਰਲੇ ਪਾਸੇ ਵਾਲੀਆਂ ਵੀ ਤੁਹਾਨੂੰ ਦਿਖਾਉਣੀਆਂ। ਹਰਮੀਤ ਬਾਈ, ਇੱਧਰਲੀਆਂ ਜਿਹੜੀਆਂ ਦੋਨੇ ਗਾਵਾਂ, ਇਹਨਾਂ ਚੋਂ ਪਹਿਲੇ ਨੰਬਰ ਤੇ ਜਿਹੜੀ ਗਾਂ?
ਇਹ ਬਾਈ ਜੀ 10 ਦਿਨ ਕੱਚੀ ਹੈ ਜੀ ਹਜੇ ਇਹ।
ਠੀਕ ਹੈ।
ਦੁੱਧ ਇਹਦਾ ਜੀ ਪਿਛਲੇ ਸੂਏ ਦਾ ਹੈਗਾ ਜੀ 20-22 ਕਿਲੋ ਦੁੱਧ ਦਾ ਰਿਕਾਰਡ ਹੈ ਇਹਦਾ ਜੀ।
ਠੀਕ ਹੈ, ਰੇਟ ਇਹਦਾ ਕੀ ਰਹਿਣਾ ਬਾਈ?
ਰੇਟ ਜੀ ਫਿਕਸ 70,000 ਰੁਪਈਆ ਜੀ ਇਹਦਾ।
70,000 ਚ ਗਾਂ ਮਿਲ ਜਾਣੀ ਹੈ, ਰੇਟ ਫਿਕਸ ਹੈ। 10 ਦਿਨ ਬਾਕੀ ਹੈ। ਘੱਟ ਪੈਸੇ ਲਾਉਣੇ ਆ ਤਾਂ ਮੌਕਾ ਹੈ, ਵੈੜ ਸੋਹਣੀ ਹੈ, ਬੱਚੇ ਸੋਹਣੇ ਪਾ ਦੂਗੀ, ਵਾਈਟ ਰੰਗ ਹੈ, ਫਿਟਿੰਗ ਵਾਲਾ ਹਵਾਨਾ ਹੈ।
ਸੋ ਇਹਦਾ ਰੇਟ ਫਿਕਸ ਹੈ 70,000 ਰੁਪਏ। ਹਜੇ 10 ਦਿਨ ਸਾਂਭੋਗੇ, 2 ਰੁਪਏ ਨਫਾ ਦੇ ਸਕਦੀ ਹੈ, ਪਰ ਉਹ ਤੁਸੀਂ ਕੋਲ ਆ ਕੇ ਦੇਖਿਓ। ਮੈਂ ਇਹ ਗੱਲ ਕਹਿ ਕੇ ਤੁਹਾਨੂੰ ਪਸ਼ੂ ਦਵਾ ਦਿਆਂ ਤੇ ਉਦੋਂ ਬਾਅਦ ਚ ਪਸ਼ੂ ਨਫਾ ਤੁਹਾਨੂੰ ਨਾ ਦੇਵੇ ਤਾਂ ਉਹਦੇ ਲਈ ਫਿਰ ਇਹ ਆ ਵੀ ਗਲਤ ਗੱਲ ਹੋ ਜਾਂਦੀ ਹੈ। ਸੋ ਕੋਲੋਂ ਆ ਕੇ ਦੇਖਿਓ, ਸੋਹਣੀ ਹੈ ਗਾਂ, ਖੈਰ ਭਾਅ ਵੀ ਠੀਕ ਹੈ। ਇੱਕ ਜਿਹੜੀ ਜਰਸੀ ਚ ਪੈਂਦੀ ਵੈੜ ਆ ਬਾਈ, ਕਿੰਨਵਾਂ ਸੂਆ ਹੈ?
ਇਹ ਬਾਈ ਜੀ ਪਹਿਲਾ ਸੂਆ ਜੀ। ਤੇ ਮੰਨ ਲਓ ਚੌਕ ਦੇ ਥੋੜੇ ਥੋੜੇ ਦੰਦ ਇਹਨੇ ਚੱਕੇ ਆ।
ਠੀਕ ਹੈ।
ਹਾਂਜੀ।
ਬੱਚਾ ਇਹਨੇ ਵੱਛਾ ਦਿੱਤਾ?
ਬੱਚਾ ਵੱਛਾ ਦਿੱਤਾ ਜੀ। ਤੇ ਇਹ ਚੋਈ ਵੀ ਆਪਣੀ ਵੈੜ।
ਠੀਕ ਹੈ, ਕਿੰਨਾ ਕੁ ਦੁੱਧ ਹੋਊਗਾ?
ਦੁੱਧ ਹੁਣ ਵੀ ਮੰਨ ਲਓ ਚੌਥਾ ਦਿਨ ਅੱਜ ਸੂਈ ਨੂੰ, ਤੇ 14-15 ਕਿਲੋ ਬੌਲਾ ਹੋਊਗਾ।
ਠੀਕ ਹੈ।
ਹਾਂ, ਓਰੀਜਨਲ ਚਾਰ ਦੰਦ ਆ ਜੀ।
ਠੀਕ ਹੈ, ਤੋਰ ਦੇਣ। ਸੋ ਬੌਲਾ 14-15 ਕਿਲੋ। ਅੱਛਾ ਬਾਈ, ਰੇਟ ਇਹਦਾ ਕੀ ਰਹਿਣਾ?
ਰੇਟ ਜੀ ਇਹਦਾ ਫਿਕਸ 80,000 ਰੁਪਈਆ ਜੀ।
80,000 ਰੇਟ ਹੈ ਦੋਸਤੋ, ਤੇ ਬੱਚਾ ਇਹਨੇ ਵੱਛੇ ਨੂੰ ਜਨਮ ਦਿੱਤਾ ਹੈ। ਚੌਥੇ ਦਿਨ 16-17 ਕਿਲੋ ਬੌਲਾ, ਸੁਬਾਹ ਚੋਈ ਵੀ ਹੈ ਤੇ 12:30 ਦੇ ਆਸ-ਪਾਸ, 12:15, 12:30 ਦਾ ਟਾਈਮ
ਤੇ ਚੋਣ ਨੂੰ ਜੀ ਜਮਾਂ ਔਲ ਨਹੀਂ, ਭਲਾ ਕਿਵੇਂ ਮਰਜ਼ੀ ਚੋ, ਪੈਰ ਦੀ ਭਾਫ ਵੀ ਨਹੀਂ ਕੱਢਦੀ।
ਠੀਕ ਹੈ।
ਇੰਨੀ ਸੀਲ ਹੈ ਚੋਣ ਨੂੰ।
ਠੀਕ ਹੈ, ਚਵਾਈ ਚ ਠੰਡੀ ਸੀਲ ਹੈ?
ਬਹੁਤ ਠੰਡੀ ਸੀਲ ਹੈ ਜੀ।
ਸੋ ਇਹ ਨਗ ਅੱਜ ਦੀ ਵੀਡੀਓ ਦੇ ਬਾਈ ਕੋਲ ਵਿਕਾਊ ਸੀ, ਟੋਟਲ ਨਗ 5, ਤੇ ਮੈਂ ਤੁਹਾਨੂੰ ਪੰਜੇ ਦਿਖਾਤੇ ਹੈ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।